ਜੀ ਐਨੀ ਲਈ ਨਾ ਮੈਂ ਸਾਗ ਦਾ ਕੀ ਕਹਿੰਦੇ ਗੁਲਦਸਤਾ ਦੇਣਾ ਵਾ ਸਾਗ ਦਾ। ਐਨੀ ਫੜ ਬਈ, ਐਨੀ ਆ ਲੈ ਬਈ, ਇੱਧਰ ਪਕੜੋ ਜੀ, ਆਹ ਕੁਛ ਦੇ ਰਿਹਾ ਤੁਹਾਨੂੰ।
ਬੁੱਕੇ।
ਬੁੱਕੇ ਤਾਂ ਦੇ ਰਿਹਾ ਸਾਗ ਦਾ।
ਓ, thank you.
ਦੇਖੋ ਲੋਕੀ ਫੁੱਲਾਂ ਦੇ ਬੁੱਕੇ ਕਹਿ, ਫੁੱਲਾਂ ਦਾ ਬੁੱਕੇ ਦਿੰਦੇ, ਇਹ ਤੁਹਾਨੂੰ ਸਾਗ ਦਾ ਬੁੱਕੇ ਦਿੱਤਾ।
ਤੁਹਾਡੇ ਸਾਗ ਹੀ ਆ, ਪੱਲੇ ਫੁੱਲ ਹੈ ਨਹੀਂ, ਆਹ ਫੜੋ ਸਾਗ।
ਮੰਮੀ ਵੀ ਸਾਗ ਲੈ ਕੇ, ਮੰਮੀ ਦੇਖੋ ਕਿੱਦਾਂ ਸਿਰ ਤੇ ਬੰਨ੍ਹਿਆ ਹੋਇਆ ਕੱਪੜਾ। ਮੰਮੀ ਹੈਲੋ ਕਰਦੇ ਸਾਰਿਆਂ ਨੂੰ।
ਖੇਤ ਚੋਂ ਤਾਂ ਬਰਸੀਨ ਮਿੱਧ ਹੋ ਗਿਆ।
ਹਾਂ, ਬਰਸੀਨ ਮਿੱਧ ਹੋ ਗਿਆ। ਲੋ ਜੀ, ਇੱਧਰੋਂ ਤੋੜ ਲਈ ਥੋੜ੍ਹੀ ਹਾਲੋ, ਹਾਲੋ ਤੋੜ ਕੇ ਲੋ ਜੀ ਆਪਣਾ ਹੁਣ ਚੱਲਾ ਸਾਗ ਘਰ ਬਣਾਉਣ ਨੂੰ। ਪਹਿਲਾਂ ਸਾਫ਼ ਸਫਾਈ ਕਰਕੇ ਫਿਰ ਸਾਗ ਤਿਆਰ ਕੀਤਾ ਜਾਊਗਾ। ਲੋ ਜੀ, ਨਿਧੀ ਆ ਗਿਆ। ਨਿਧੀ, ਨਿਧੀ ਹੈਲੋ ਕਰ ਦੇ। ਹੈਲੋ। ਲੋ ਜੀ, ਹੁਣ ਲੱਡੂ ਬਣਦੇ ਪਏ ਆ, ਦੇਖੋ ਹੁਣ ਲੱਡੂ ਬਣਦੇ ਪਏ, ਲੱਡੂ।
ਲੱਡੂ ਆਹ ਦੇਖੋ ਜੀ। ਵੀ ਲਾਤਾ ਪਹਿਲਾਂ ਹੀ।
ਹਾਂ ਲੋ ਜੀ, ਛਕੋ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਜ਼, ਕਿਵੇਂ ਹੋ ਜੀ? I hope ਸਭ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਤੇ ਲੋ ਜੀ, ਅੱਜ ਆਪਾਂ ਤੋੜਨ ਲੱਗੇ ਆ ਸਾਗ ਤੇ ਮੌਸਮ ਬੜਾ ਵਧੀਆ ਹੋਇਆ ਵਾ ਤੇ ਠੰਡ ਠੀਕ ਆ ਉਦਾਂ। ਤੇ ਲੋ ਜੀ, ਐਨੀ ਤੁਰੇ ਆ ਖੇਤ ਵਿੱਚ ਸਾਗ ਤੋੜਨ। ਤੇ ਹਾਂ, ਲੱਗਦਾ ਇਦਾਂ ਹੀ ਆ, ਬਟ ਇਹ ਆ ਕਿ ਗੰਦਲ ਨਹੀਂ ਹੋਣੀ, ਐਨੀ ਪੱਤਾ ਪੱਤਾ ਹੋਣਾ ਵਾ ਕਿ ਨਹੀਂ? ਪੱਤੇ ਪੱਤੇ ਹੋਣੇ ਆ, ਨਹੀਂ ਸਾਗ ਤੋਂ ਗੰਦਲ ਮੈਨੂੰ ਲੱਗਦੀ ਮੁਸ਼ਕਲ ਹੀ ਆ, ਹੈਨਾ। ਤਾਂ ਆਹ ਸਾਡਾ ਨਾਲ ਬਰਸੀਨ ਬੀਜਿਆ ਹੋਇਆ। ਚਲੋ ਹੁਣ ਸਾਗ ਤੋੜਦੇ ਪਏ ਆ, ਸਾਗ, ਸਾਗ।
ਖਤਮ ਹੀ ਆ ਹੁਣ ਇੱਕ ਹਿਸਾਬ ਦਾ।
ਹੈਂ? ਸਾਗ ਖਤਮ? ਹਾਂ, ਨਹੀਂ ਨਹੀਂ, ਹੋ ਜਾਣਾ, ਪਾਣੀ ਪੂਣੀ ਲਾ ਜਾਣਾ, ਫੇਰ ਹੋ ਜਾਣਾ ਸਾਗ। ਆ ਵਿੱਚ ਵਿੱਚ ਛੱਡਿਆ ਦੇਖੋ, ਇਦਾਂ ਹੋ ਜਾਣਾ ਸਾਗ। ਮੌਸਮ ਦੇਖੋ ਕਿੰਨਾ ਵਧੀਆ ਹੋਇਆ, ਬੱਦਲ ਹੋਇਆ ਬੱਦਲ।
ਸਾਰੇ ਤਾਂ ਸ਼ਲਗਮ ਆ ਯਾਰ।
ਹੈਂ? ਆਹੋ, ਸ਼ਲਗਮ, ਸ਼ਲਗਮ ਬੀਜੇ ਹੋਏ ਆ ਜ਼ਿਆਦਾਤਰ ਵਿੱਚ, ਸ਼ਲਗਮ ਵੀ ਬਹੁਤ ਆ। ਤਾਂ ਦੇਖੋ ਜੀ।
ਤੋੜਾਂ ਕਿੱਥੋਂ ਯਾਰ ਇਹਨਾਂ ਨੂੰ?
ਹੈਂ, ਉਧਰ ਦੇਖਣੇ ਪੈਣਾ, ਉਹ ਦੇਖੋ ਸਾਹਮਣੇ, ਉਹ ਉਧਰ ਚ ਉੱਚੇ ਹੋਵੇ ਸ਼ਾਇਦ ਸਾਗ, ਦੇਖੋ ਤਾਂ। ਆ ਜਾਓ, ਤੋੜ ਲਓ, ਤੋੜ ਲਓ। ਤੇ ਐਨੀ ਸਾਗ ਤੋੜਦੇ ਪਏ ਆ ਤੇ ਮੈਂ ਥੋੜੇ ਪੱਤੇ ਜਿਹੇ ਇਕੱਠੇ ਕਰਦਾ ਸੀ ਗਾਈ ਥੱਲੇ ਪਾਉਣ ਵਾਸਤੇ। ਸਾਡੀ ਗਾਈ ਵੀ ਸਾਡੀ ਸੂ ਪਈ ਆ ਤੇ ਬਸ ਉਹ ਵੀ ਅੱਜ ਥੋੜਾ ਦੋ ਦਿਨ, ਕੱਲ੍ਹ ਵੀ ਥੋੜਾ ਬਿਜ਼ੀ ਰਹੇ ਕਿਉਂਕਿ ਗਾਈ ਜਿੱਦਾਂ ਨਾ ਫਿਰ ਡਾਕਟਰ ਨੂੰ ਬੁਲਾਉਣਾ ਪਿਆ, ਗਾਈ ਥੋੜਾ ਸੀਰੀਅਸ ਮੈਟਰ ਹੋ ਗਿਆ ਸੀ। ਤੇ ਹਜੇ ਡਾਕਟਰ ਗਿਆ ਹੀ ਆ ਤੇ ਉਸ ਤੋਂ ਬਾਅਦ ਚ ਮੈਂ ਚਲੋ ਵਲੌਗ ਕੰਟੀਨਿਊ ਕਰਦੇ ਆਂ, ਕਹਿੰਦੇ ਆਪਾਂ ਸਾਗ ਤੋੜਨਾ। ਮੈਂ ਕਿਹਾ ਤੋੜੋ ਤੁਸੀਂ ਸਾਗ ਫਿਰ ਜਦ ਤੱਕ। ਤੇ ਅੱਜ ਕਈ ਚੀਜ਼ਾਂ ਚੱਲਦੀਆਂ ਪਈਆਂ ਵਾ, ਅੱਜ ਕਿਤੇ ਜਾਣ ਦਾ ਵੀ ਹੈਗਾ ਵਾ, ਸੋਹਰਿਆਂ ਦੇ ਜਾਣ ਦਾ ਹੈਗਾ। ਇਹ ਸੀਨ ਤਾਂ ਦੇਖਦੇ ਹੁਣ ਜਾ ਹੁੰਦਾ ਕਿ ਨਹੀਂ ਜਾ ਹੁੰਦਾ। ਥੋੜਾ ਗਾਈ ਨੂੰ ਵੀ ਦਵਾਈ ਦਵੂਈ ਦੇਣੀ ਆ ਤੇ ਬਾਕੀ ਇੰਜੈਕਸ਼ਨ ਵਗੈਰਾ ਡਾਕਟਰ ਸਾਹਿਬ ਲਾ ਗਏ ਆ ਦਾ। ਤੇ ਬਾਕੀ ਹੁਣ ਚਲੋ ਦੇਖਦੇ ਆ ਤੇ ਉਹ ਜ਼ਰੂਰੀ ਦਵਾਈ ਦਵੂਈ ਦੇ ਦੂ ਦਈਏ ਤੇ ਉਸ ਹਿਸਾਬ ਨਾਲ ਦੇਖਦੇ ਕਿੱਥੇ ਵਲੌਗ ਜਾਂਦਾ ਵਾ। ਤੇ ਬਾਕੀ ਅੱਜ ਆਪਾਂ ਨਿਧੀ ਨੂੰ ਵੀ ਲੈਣ ਜਾਣਾ ਵਾ ਸਕੂਲ ਤੋਂ। ਲੋ ਜੀ, ਉਧਰ ਮੰਮੀ ਵੀ ਸਾਗ ਤੋੜਨ ਲੱਗੇ ਹੋਏ ਆ। ਅੱਜ ਨੂੰਹ ਸੱਸ ਦੋਨੇ ਲੱਗੀਆਂ ਸਾਗ ਤੋੜਨ।
ਅੱਛਾ, ਅੱਗੇ ਤੁਸੀਂ ਤੋੜਾਉਂਦੇ, ਅੱਗੇ ਵੀ ਨੂੰਹ ਸੱਸ।
ਲਓ ਜੀ, ਨੂੰਹ ਸੱਸਾਂ ਲੱਗੀਆਂ ਸਾਗ ਤੋੜਨ। ਤੇ ਮੈਂ ਪਹਿਲਾਂ ਬੰਨ੍ਹਿਆ ਹੋਇਆ ਸੀ ਸਿਰ ਤੇ ਪਰਨਾ, ਤੁਸੀਂ ਦੇਖਿਆ ਨਾ ਗਲੇ 'ਚ ਪਾਇਆ, ਗਲੇ ਤੋਂ ਬਾਅਦ ਵਿੱਚ ਹੁਣ ਮੈਂ ਲਾਹ ਦਿੱਤਾ। ਮੈਂ ਕਿਹਾ ਵੀਡੀਓ ਚੰਗਾ ਨਹੀਂ ਲੱਗਦਾ ਵੀਡੀਓ ਦੇ ਵਿੱਚ।
ਯਾਰ, ਪਹਿਲਾਂ ਕੰਮ ਕਰੋ ਜਿਹੜਾ ਕਰਦੇ।
ਕਿੱਦਾਂ?
ਜਿਹੜਾ ਕੰਮ ਕਰਨ ਨੂੰ ਕਿਹਾ ਉਹ ਕਰੋ ਪਹਿਲਾਂ।
ਅੱਛਾ, ਉਹ ਕਹਿੰਦੇ ਪਹਿਲਾਂ ਛੋਲ ਵਿਛਾਓ ਜੇ ਸਾਗ ਇਕੱਠਾ ਕਰਨਾ। ਮੰਮੀ ਵੀ ਸਾਗ ਲੈ ਕੇ, ਮੰਮੀ ਦੇਖੋ ਕਿੱਦਾਂ ਸਿਰ ਤੇ ਬੰਨ੍ਹਿਆ ਹੋਇਆ ਕੱਪੜਾ। ਮੰਮੀ ਹੈਲੋ ਕਰਦੇ ਸਾਰਿਆਂ ਨੂੰ।
ਖੇਤ ਚੋਂ ਤਾਂ ਬਰਸੀਨ ਮਿੱਧ ਹੋ ਗਿਆ।
ਹਾਂ, ਬਰਸੀਨ ਮਿੱਧ ਹੋ ਗਿਆ। ਲਓ ਜੀ, ਸਾਗ ਇਕੱਠਾ ਹੋ ਰਿਹਾ ਵਾ। ਤੇ ਲਓ ਜੀ। ਮੰਮੀ ਤੇ ਤੋੜ ਲਓ ਹੋਰ, ਹਨਾ?
ਕਿੱਥੇ ਜਾਣਾ ਸਹੁਰਿਆਂ ਨੂੰ?
ਸਹੁਰਿਆਂ ਤੇ ਲੈ ਜਾਣਾ, ਸਹੁਰਿਆਂ ਨੂੰ ਸਾਗ ਖਿਲਾਣਾ ਸਹੁਰਿਆਂ ਨੂੰ। ਹਾਂ।
ਮੰਮੀ ਨੂੰ ਪਤਾ ਕਿੱਥੇ? ਮੰਮੀ, ਤੁਸੀਂ ਕਾਹਦੇ ਵਾਸਤੇ ਤੋੜਨ ਦੱਸਿਓ ਮੈਨੂੰ।
ਆਹ ਦੇ ਲਓ ਉਧਰ। ਦੇਖੋ ਕਿੱਦਾਂ ਗੱਲਾਂ ਚੱਲਦੀਆਂ ਦੇਖੋ। ਨਾ ਤੇ ਬਿਲਕੁਲ ਸਹੁਰਿਆਂ ਜਾਣਾ, ਹਨਾ ਮੰਮੀ?
ਮੰਮੀ ਕਹੀ ਜਾਂਦੀ ਕੱਲ੍ਹ ਨੂੰ ਚੱਲ ਜਿਓ।
ਮੰਮੀ ਨੇ ਨਾ, ਮੰਮੀ ਕਹਿੰਦੇ ਮੇਰਾ ਦਿਲ ਉਦਾਸ ਹੋ ਜਾਣਾ। ਮੰਮੀ ਕਹਿੰਦੀ ਕੱਲ੍ਹ ਚੱਲ ਜਿਓ, ਕੱਲ੍ਹ ਚੱਲ ਜਿਓ।
ਗੱਲ ਕਹੀ ਸੱਚ ਹੋ ਜਾਂਦੀ। ਉਦੋਂ ਮੰਮੀ ਨੇ ਮੈਨੂੰ ਕਿਹਾ ਰਾਤ ਅੱਧੀ ਰਾਤ ਨੂੰ ਪਹੁੰਚੇ ਬਣਾਈਂ, ਉਹੀ ਗੱਲ ਹੋਈ, ਅੱਧੀ ਰਾਤ ਨੂੰ ਹੀ ਬਣੇ।
ਹਾਂ, ਚਲੋ ਜੀ, ਮੰਮੀ ਸਾਡਾ ਕੈਸ਼ੀਅਰ ਆ, ਸਾਡਾ ਮੇਨ ਕੈਸ਼ੀਅਰ ਮੰਮੀ ਆ ਕਿ ਨਹੀਂ ਮੰਮੀ? ਮੰਮੀ ਪੈਸੇ ਨਹੀਂ ਦਿੰਦੇ ਮੰਮੀ ਸਾਨੂੰ। ਮੰਮੀ ਪੈਸੇ ਦੇ ਰੋ। ਤੇ ਮੰਮੀ ਸਾਡੀ, ਸਾਡਾ ਮੇਨ ਕੈਸ਼ੀਅਰ ਸਾਡੀ ਮੰਮੀ ਆ। ਮੰਮੀ ਤੋਂ ਪੈਸੇ ਲਈਦੇ ਆਪਾਂ ਤੇ ਬਸ ਮੰਮੀ ਨੂੰ ਦੇਈ ਤੇ ਮੰਮੀ ਤੋਂ ਹੀ ਲਈਦੇ ਆ। ਹਾਂ, ਮੰਮੀ ਦਿੰਦੇ ਨਹੀਂ ਪੈਸੇ। ਮੰਮੀ ਦੇਵੋਗੇ ਪੈਸੇ ਕਿ ਨਹੀਂ? ਅੱਗੇ ਲਿਆਉਂਦਾ। ਚਲੋ ਵਾਇਆ ਹੀ ਚੱਲੀ ਜਾਂਦੇ ਹਾਸੇ ਮਜ਼ਾਕ। ਚਲੋ ਤੋੜ ਲਈ ਥੋੜ੍ਹੀ ਹਾਲੋ, ਹਾਲੋ ਤੋੜ ਕੇ ਲੋ ਜੀ ਆਪਣਾ ਹੁਣ ਚੱਲਾ ਸਾਗ ਘਰ ਬਣਾਉਣ ਨੂੰ। ਪਹਿਲਾਂ ਸਾਫ਼ ਸਫਾਈ ਕਰਕੇ ਫਿਰ ਸਾਗ ਤਿਆਰ ਕੀਤਾ ਜਾਊਗਾ। ਹਾਂ, ਨਹੀਂ ਨਜ਼ਰ ਲੱਗੀ, ਐਵੇਂ ਨਜ਼ਰ ਥੋੜ੍ਹਾ ਲੱਗਦੀ ਹੈ। ਹਾਂ, ਐ ਨਹੀਂ ਕਹਿੰਦੇ ਮੇਰੀ ਨਜ਼ਰ ਲੱਗਦੀ ਪਈ ਹੈ ਸਾਗ ਨੂੰ, ਤੁਸੀਂ ਸਾਗ ਸਾਗ ਬਾਰ-ਬਾਰ ਕਹੀ ਜਾਂਦੇ, ਆਪਣੀ ਤੇ ਨਜ਼ਰ ਲਾਈ ਜਾਂਦੇ ਆ। ਸਾਗ ਵਧੀਆ ਬਣ ਜਾਣਾ, ਦੇਖੋ ਮੇਰੀ ਨਜ਼ਰ ਨਾਲ ਵਧੀਆ ਬਣਨਾ ਵਾ। ਚਲੋ ਜੀ, ਹੁਣ ਸਾਗ ਦੀ ਸਾਫ਼ ਸਫਾਈ ਹੋ ਰਹੀ ਹੈ। ਸਾਗ ਬਿਲਕੁਲ ਸਾਫ਼ ਸੁਥਰਾ ਕਰਕੇ ਤੇ ਕਰ ਦੇਣਾ ਰੈਡੀ। ਤੇ ਚਲੋ ਹੁਣ ਗੱਡੀ ਕੱਢ ਲਈ ਆਪਾਂ। ਗੱਡੀ ਹੁਣ ਆਪਾਂ ਕਰ ਲਈ ਸਟਾਰਟ ਤੇ ਹੁਣ ਚੱਲੀਏ ਨਿਧੀ ਨੂੰ ਲੈਣ। ਤੇ ਹੁਣ ਆਪਾਂ ਨਿਧੀ ਨੂੰ ਲੈਣ ਚੱਲੇ ਆਂ। ਤੇ ਚਲੋ ਹੁਣ ਗੱਡੀ ਮੋੜ ਲਈਏ ਤੇ ਨਿਕਲੀਏ। ਟਾਈਮ ਕਾਫੀ ਜ਼ਿਆਦਾ ਹੋ ਗਿਆ, ਤਕਰੀਬਨ 1:30 ਵੱਜ ਚੱਲਾ ਵਾ। ਤਾਂ ਹੁਣ ਚੱਲਦੇ ਆਂ, ਲੈ ਕੇ ਆਉਂਦੇ ਨਿਧੀ ਨੂੰ। ਲੋ ਜੀ, ਨਿਧੀ ਆ ਗਿਆ। ਨਿਧੀ, ਨਿਧੀ, ਹੈਲੋ ਕਰ ਦੇ। ਹੈਲੋ। कितने पैसे निकाले?
ਦੋ, ਇੱਕ ਨਿਕਾਲੇ।
ਇੱਕ ਨਿਕਾਲਾ। ਤੇ ਲੋ ਜੀ, ਨਿਧੀ ਆਪਾਂ ਆਏ ਸੀ ਇੱਧਰ ATM, ਤੇ ਨਿਧੀ ਕਹਿੰਦੀ ਮੈਂ ਹੀ ਪੈਸੇ ਕੱਢਣੇ ਆ, ਤੇ ਇਹਨੇ ਪੈਸੇ ਕੱਢੇ ਆ ਜੀ। ਬਾਰ-ਬਾਰ ਨਾ ਇਹਨੇ ਦੋ ਵਾਰੀ ਕੈਂਸਲ ਕਰਤਾ ਤੇ ਪਰ ਫਿਰ ਵੀ ਕੱਢ ਲਏ। ਨਿਧੀ, कैसा लगा निकाल कर?
ਹੁਣ ਨਹੀਂ ਬੋਲਣਾ ਇਹਨੇ। ਤੇ ਚਲੋ ਹੁਣ ਚੱਲਦੇ ਆ ਜੀ, ਤੇ ਘਰ ਚੱਲਦੇ ਹੁਣ ਆਪਾਂ। ਥੋੜਾ ਸਮਾਨ ਜਿਹਾ, ਅਲਸੀ ਦਾ ਤੇਲ ਲੈਣਾ ਥੋੜਾ ਜਿਹਾ, ਲੈ ਕੇ ਨਿਕਲਦੇ ਆ। ਉਹ ਜੀ ਸਾਗ ਧੋ ਹੋ ਰਿਹਾ ਵਾ, ਸਾਗ ਧੋ ਹੋ ਰਿਹਾ। ਤੇ ਲੋ ਜੀ, ਨਾਲ ਦੇਖੋ ਹਾਲੋ, ਹਾਲੋ ਪਾਈ ਯਾਰ ਵਿੱਚ ਹਾਲੋ।
ਸਾਗ ਚ ਪਾਇਆ ਬਾਥੂ, ਪਾਲਕ, ਧਨੀਆ, ਮੇਥੀ।
ਅੱਛਾ, ਬਾਥੂ, ਪਾਲਕ, ਧਨੀਆ ਤੇ ਮੇਥੀ ਹੈ ਨਾ।
ਹਾਂ।
ਤੇ ਲੋ ਜੀ, ਰੈਡੀ ਹੋ ਰਿਹਾ ਕੰਮ।
ਉਹ ਵੀ ਪਾਇਆ ਕੀ ਉੱਥੋਂ ਤੋੜ ਕੇ ਲਿਆਂਦਾ ਸੀ, ਹਾਲੋ ਵੀ ਪਾਈ।
ਆਹੋ, ਹਾਲੋ ਉਹੀ ਦਾਤਾ। ਲੋ ਜੀ, ਅਲਸੀ ਦਾ ਤੇਲ ਆਪਾਂ ਲਿਆਂਦਾ, ਚੱਕੀ ਤੋਂ ਲੈ ਕੇ ਆਏ, ਕਿਉਂਕਿ ਚੱਕੀ ਤੋਂ ਸਾਨੂੰ ਪਿਓਰ ਮਿਲ ਜਾਂਦਾ ਵਾ ਅਲਸੀ ਦਾ ਤੇਲ। ਕਿਉਂਕਿ ਹਾਂ, ਤੇ ਸਪੈਸ਼ਲ ਭਾਈ ਨੂੰ ਕਿਹਾ, ਮੈਂ ਕਿਹਾ ਭਾਜੀ ਕੱਢ ਦਿਓ, ਤੇ ਅੱਜ ਭਾਈ ਨੇ ਕੱਢਤਾ ਸੀ। ਉਦਾਂ ਕੱਲ ਕਹਿ ਕੇ ਆਇਆ ਸੀ ਭਾਈ ਨੂੰ ਮੈਂ।
ਪਰਸੋਂ ਕਿਹਾ ਸੀ।
ਨਹੀਂ, ਸੌਰੀ, ਪਰਸੋਂ ਕਿਹਾ ਸੀ, ਫੇਰ ਵੀ ਮਤਲਬ ਇੱਕ ਦਿਨ ਭਾਈ ਕਹਿੰਦੇ ਸਾਫ਼ ਕਰਨ ਨੂੰ ਲੱਗ ਜਾਂਦਾ ਵਾ। ਚਲੋ ਜੀ, ਛਾਨਣ ਨੂੰ। ਤੇ ਅਲਸੀ ਦਾ ਤੇਲ ਬਿਲਕੁਲ ਦੇਖੋ ਪਿਓਰ ਆ, ਕਿਉਂਕਿ ਜੇ ਆਪਾਂ ਬੋਤਲਾਂ ਚੋਂ ਲੈ ਕੇ ਆਈਏ ਨਾ, ਉਹ ਪਤਾ ਨਹੀਂ ਕਿੰਨੇ ਦਿਨ ਦਾ ਪੁਰਾਣਾ ਬੰਦ ਹੁੰਦਾ ਹਨਾ। ਹੁਣ ਇਹ ਤਾਂ ਸਾਨੂੰ ਪਤਾ ਕਿ ਤਾਜ਼ਾ ਪਿਓਰ ਆ। ਤੇ ਚਲੋ ਹੁਣ ਅਲਸੀ ਬਣਾਵਾਂਗੇ, ਸਾਗ ਨੂੰ ਥੋੜਾ ਹੁਣ ਪੈਂਡਿੰਗ ਰੱਖ ਦਿੱਤਾ। ਤੇ ਮੌਸਮ ਪੂਰਾ ਮੀਂਹ ਵਾਲਾ ਹੋ ਚੁੱਕਾ ਵਾ, ਤੇ ਹੁਣ ਜਲਦੀ ਜਲਦੀ ਚੱਲੀਏ। ਇੱਧਰ ਮੰਮੀ ਨਾ ਪੱਠੇ ਵੱਢਦੇ ਪਏ ਆ, ਤੇ ਜਾ ਕੇ ਪਹਿਲਾਂ ਮੰਮੀ ਵੱਲ ਜਾਇਆ ਮੈਂ। ਜਲਦੀ ਜਲਦੀ ਆ ਰਹੋ, ਇੱਧਰ ਨਾਲ ਬਣੇ ਰਹੋ ਵੀਡੀਓ ਨਾਲ। ਤੇ ਨਿਧੀ ਨੂੰ ਆਪਾਂ ਲਿਆਂਦਾ ਵਾ, ਤੇ ਜਾਇਆ ਵਾ ਹੁਣ ਮੰਮੀ ਵਾਲੀ ਸਾਈਡ। ਦੇਖੋ ਹਵਾ ਕਿੱਦਾਂ ਚੱਲਦੀ ਪਈ, ਦੇਖੋ ਤੁਹਾਨੂੰ ਦਿਖਾਉਣਾ, ਦੇਖੋ ਉਹ ਦੇਖੋ ਕਿੱਦਾਂ ਹਵਾ ਚੱਲਦੀ ਪਈ ਹੈ ਨਾ, ਉਹ ਦੇਖੋ। ਤੇ ਮੰਮੀ ਪੱਠੇ ਵੱਢਦੇ ਪਏ ਆ, ਤੇ ਜਲਦੀ ਜਲਦੀ ਜਾਵਾਂ, ਮੰਮੀ ਨਾਲ ਪੱਠੇ ਪੁੱਠੇ ਚੁਕਾ ਦੇਵਾਂ। ਤੇ ਚਲੋ ਚੱਲਦੇ ਆ। ਤੇ ਮੰਮੀ ਜਲਦੀ ਜਲਦੀ ਪੱਠੇ ਵੱਢਦੇ ਪਏ ਆ, ਉਹ ਦੇਖੋ। ਤੇ ਵੱਢ ਲਓ ਮੰਮੀ ਜਲਦੀ, ਹਨਾ, ਮੀਂਹ ਚੜ ਗਿਆ ਵਾ, ਦੇਖੋ ਕਿੱਦਾਂ ਕਾਲੀ ਘਾਟ ਜਿਹੀ ਹੋਣ ਲੱਗ ਪਈ ਆ। ਹਾਂ, ਵੱਢ ਲਓ ਜਲਦੀ ਜਲਦੀ। ਤੇ ਵੱਢ ਲਈਏ ਤੇ ਜਲਦੀ ਜਲਦੀ ਪੱਠੇ ਕੁਤਰ ਲਈਏ, ਤੇ ਬਾਕੀ ਕਰਦੇ ਆ ਵਲੋਗ ਕੰਟੀਨਿਊ, ਠੀਕ ਆ ਜੀ। ਐਂ ਵੀਡੀਓ ਨਾਲ ਬਣੇ ਰਹੋ। ਚੈਨਲ ਤੇ ਨਵੇਂ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਆ ਜੀ। ਮੈਂ ਦੇਖੋ ਦੌੜ ਦੌੜ ਕੇ ਆਇਆ, ਮੈਂ ਕਿਹਾ ਮੈਂ ਉਹ ਜਲਦੀ ਜਲਦੀ ਨਿਧੀ ਨੂੰ ਛੱਡਿਆ ਲੈ ਕੇ, ਤੇ ਮੈਂ ਕਿਹਾ ਚਲੋ ਮੈਂ ਇੱਥੇ ਪੱਠੇ ਵੱਢਦੇ ਹੁਣ, ਜਲਦੀ ਜਲਦੀ ਜਾਵਾਂ।
ਮੈਂ ਪਤਾ ਕੀ ਕਹਿੰਦਾ, ਮੀਂਹ ਆ ਜਾਣਾ ਜ਼ਿਆਦਾ, ਵੱਢ ਲੈ।
ਆਹੋ, ਮੀਂਹ ਆਇਆ ਨਾ, ਪਤਾ ਫਿਰ ਬਰਸਾਤ ਸ਼ੁਰੂ ਹੋਇਆ ਨਹੀਂ, ਫਿਰ ਤੁਹਾਨੂੰ ਪਤਾ ਹੀ ਆ। ਤੇ ਚਲੋ ਵੱਢ ਲਓ ਜਲਦੀ ਜਲਦੀ ਪੱਠੇ, ਫੇਰ ਕੁਤਰ ਦਈਏ।
ਮੈਂ ਕਿਹਾ ਮੀਂਹ ਚ ਇੰਜਣ ਵੀ ਬਾਹਰ ਹੀ ਆ ਨਾ।
ਆਹੋ, ਇੰਜਣ ਬਾਹਰ ਆ। ਇੰਜਣ ਜਲਦੀ ਕੁਤਰ ਲੈਂਦੇ ਆ ਨਾ।
ਕੁਤਰ ਵੀ ਨਹੀਂ ਹੋਣਾ।
ਆਹੋ, ਨਹੀਂ ਨਹੀਂ, ਹੋ ਜਾਣਾ ਕੁਤਰ ਤਾਂ ਹੋ ਜਾਣਾ, ਪਰ ਆਹੋ, ਪਰ ਇਹ ਹੈ ਕਿ ਚਲੋ ਮੀਂਹ ਆ ਗਿਆ ਫੇਰ ਔਖਾ ਹੋ ਜਾਣਾ। ਤੇ ਚਲੋ ਹੁਣ ਆਪਾਂ ਪੱਠੇ ਪੁੱਠੇ ਵੱਢ ਕੇ ਕੁਤਰ ਕੇ ਫੇਰ ਚੱਲਦੇ ਆਂ। ਅਲਸੀ ਰੱਖੀ ਚੁੱਲ੍ਹੇ ਦੇ ਉੱਤੇ ਤੇ ਉੱਤੇ ਆ ਗਿਆ ਮੀਂਹ। ਤਾਂ ਹੁਣ ਦੇਖਦੇ ਆਂ ਉੱਪਰੋਂ ਕੁਝ ਕਰਦੇ ਆਂ ਜੁਗਾੜ ਜਿਹਾ ਕੋਈ। ਤੇ ਮੀਂਹ ਆ ਗਿਆ ਵਾ ਤੇ ਤੇਲ ਹਜੇ ਸੜਦਾ ਪਿਆ ਵਾ। ਦੇਖਦੇ ਆਂ ਕੋਈ ਤਰਪਾਲ ਟਾਈਪ ਕੋਈ ਦਿੰਨੇ ਆ, ਤੇ ਤਾਂ ਕਿ ਕੋਈ ਦਿੱਕਤ ਨਾ ਹੋਵੇ ਹਨਾ, ਕਿਉਂਕਿ ਉੱਪਰੋਂ ਮੀਂਹ ਆ ਗਿਆ ਕਿੰਨਾ ਜ਼ਿਆਦਾ।
ਤੇ ਆਹ ਦੇਖੋ ਕਿੱਦਾਂ ਮੀਂਹ ਪੈ ਰਿਹਾ।
ਬਾਹਰ ਬਾਰਿਸ਼ ਸ਼ੁਰੂ ਹੋ ਗਈ ਆ, ਬਟ ਮੈਂ ਜਲਦੀ ਜਲਦੀ ਤੇਲ ਕਿਉਂਕਿ ਜ਼ਿਆਦਾ ਸੀਗਾ ਤੇ ਮੈਂ ਐਨ ਇਹਨੂੰ ਸਾੜ ਲਿਆ ਆ ਤੇਲ ਨੂੰ ਚੁੱਲ੍ਹੇ ਦੇ ਉੱਤੇ। ਤਾਂ ਆ ਦੇਖ ਸਕਦੇ ਤੁਸੀਂ ਕਿ ਮੀਂਹ ਪੈਂਦਾ ਸੀਗਾ ਬਾਹਰ। ਮੈਂ ਬਾਹਰ ਰੱਖਿਆ ਸੀ ਦਰਅਸਲ ਕਿ ਬਾਹਰ ਮਤਲਬ ਮਿਕਸ ਕਰ ਲੂੰਗੀ, ਬਟ ਮੀਂਹ ਆ ਗਿਆ। ਤੇ ਇਹ ਹੈਗੀ ਆ ਸ਼ੱਕਰ। ਸ਼ੱਕਰ ਤੇ ਆ ਅਸੀਂ ਲਈ ਥੋੜੀ ਜਿਹੀ ਕਿਸ਼ਮਿਸ਼, ਜ਼ਿਆਦਾ ਨਹੀਂ ਲਈ। ਤੇ ਸਾਰਾ ਕੁਝ ਗਿੱਲਾ ਹੋ ਗਿਆ। ਤੇ ਇਹਦੇ ਵਿੱਚ ਸਾਰਾ ਕੁਝ ਮਿਕਸਚਰ ਆ, ਅਲਸੀ ਵਗੈਰਾ, ਸੁੰਢ, ਅਲਸੀ, ਮਖਾਣੇ, ਹੋਰ ਕੀ ਪਾਇਆ ਸੀ ਆਪਾਂ, ਬਦਾਮ, ਅਖਰੋਟ, ਕਾਜੂ, ਸੌਂਫ ਔਰ ਇੱਕ ਚੀਜ਼ ਹੋਰ ਪਾਈ ਸੀ, ਕਾਲੇ ਚਣੇ, ਹਾਂ ਭੁੱਜੇ ਚਣੇ। ਤੇ ਇਹ ਸਾਰਾ ਕੁਝ ਅਸੀਂ ਮਿਕਸ ਕਰਕੇ ਇਹਦਾ ਪਾਊਡਰ ਬਣਾ ਲਿਆ ਆ। ਸਾਰਿਆਂ ਨੂੰ ਪਹਿਲਾਂ ਭੁੰਨ ਲਿਆ ਸੀ ਤੇ ਉਸ ਤੋਂ ਬਾਅਦ ਚ ਹੁਣ ਸਾਰਾ ਕੁਝ ਮਤਲਬ ਮਿਕਸ ਕਰ ਲਿਆ ਆ। ਤੇ ਹੁਣ ਅਸੀਂ ਮਿਕਸ ਕਰਨਾ ਬਸ ਤੇ ਬਣਾਉਣੇ ਆ। ਅੱਜ ਬਾਹਰ ਬਾਰਿਸ਼ ਵੀ ਹੋ ਗਈ।
ਲੋ ਜੀ, ਅਲਸੀ ਹੁਣ ਮਲਾਈ ਜਾ ਰਹੀ ਹੈ ਤੇਲ ਦੇ ਵਿੱਚ, ਅਲਸੀ ਵਾਲੇ ਤੇਲ ਦੇ ਵਿੱਚ ਅਲਸੀ ਰੈਡੀ ਹੈ ਜੀ ਹੁਣ।
ਮੈਂ ਕਿਹਾ ਸੀ ਨਾ ਇੱਦਾਂ ਜਿੱਦਾਂ ਜਿੱਦਾਂ ਉਹ ਸਾਰਾ ਜਿੱਦਾਂ ਲੇਅਰ ਲੇਅਰ ਵਾਈਜ਼ ਪਾਈਆਂ, ਆਹ ਦੇਖੋ।
ਹਾਂ, ਲੇਅਰ ਸਹੀ ਗੱਲ, ਲੇਅਰ ਲੇਅਰ ਹੋ ਗਈ।
ਜਿੱਦਾਂ ਜਿੱਦਾਂ ਉਹ ਪੀਹ ਕੇ ਪਾਇਆ ਸਾਰਾ ਸਿਸਟਮ ਉਦਾਂ ਹੀ ਆ।
ਹਾਂ, ਚਲੋ ਜੀ।
ਮਿਕਸ ਕਰਨੀ ਆ, ਹਜੇ ਵਿੱਚ ਸ਼ੱਕਰ ਵੀ ਪਾਣੀ ਆ।
ਬਿਲਕੁਲ। ਉਹ ਦੇਖੋ ਉੱਪਰ ਉਹਦੀ ਅੱਗ ਦਾ ਨਜ਼ਾਰਾ, ਉੱਤੋਂ ਦੀ ਪੈ ਰਿਹਾ ਮੀਂਹ। ਚਲੋ ਜੀ, ਇੱਧਰ ਹੋ ਰਿਹਾ ਤਿਆਰ ਮਾਲ ਪਾਣੀ ਸਾਡਾ, ਖੁਰਾਕ ਤਿਆਰ ਹੋ ਰਹੀ ਖੁਰਾਕ।
ਇੱਕ ਦਿਨ ਲੈ ਕੇ ਆਏ ਨਾ ਬਾਜ਼ਾਰੋਂ, ਕਿੱਦਾਂ ਦੀ ਸੀ?
ਵਾਹੋ, ਕੁਝ ਵੀ ਨਹੀਂ। ਉਹ ਤੇ ਮੈਂ ਕਿਹਾ 100 ਰੁਪਏ ਟੇਸਟ ਕਰਕੇ ਦੇਖਦੇ ਆ ਨੀ ਕਿੱਦਾਂ ਰਵਾ। 100 ਰੁਪਏ ਦਿੱਤੀ ਸਾਰੀਆਂ ਉਹਨੇ ਚਾਰ।
ਤੁਹਾਡਾ ਹੀ ਦਿਲ ਕਰਦਾ ਸੀ। ਪੰਜ ਸੀ।
ਨਹੀਂ, ਆਹ ਪੰਜ ਤੇ ਬਿਲਕੁਲ ਮਤਲਬ ਐ ਬੇਸਣ ਸੀ ਜ਼ਿਆਦਾ, ਅਲਸੀ ਤਾਂ ਹੈ ਹੀ ਨਹੀਂ ਸੀ। ਸਗੋਂ ਘਰ ਦੀ ਚੀਜ਼ ਕਰਦੀ ਆ ਦੇਖੋ।
ਖੰਡ ਹੀ ਸੀ।
ਹਾਂ, ਖੰਡ ਹੀ ਸੀ। ਸਗੋਂ ਇਹ ਆਪਾਂ ਹੁਣ ਵਧੀਆ ਢੰਗ ਨਾਲ ਬਣਾ ਕੇ ਨਾ ਵਿੱਚ ਬੜਾ ਸੋਹਣਾ ਬਣ ਜਾਣਾ ਵਾ। ਤੇ ਚਲੋ ਬਾਕੀ ਹੁਣ ਆਪਾਂ ਸ਼ੱਕਰ ਸ਼ੁੱਕਰ ਪਾਉਣੀ ਆ। ਤੇ ਲੋ ਜੀ, ਐਂ ਬਲੌਗ ਨਾਲ ਬਣੇ ਰਹੋ ਜੀ।
ਜਿੰਨੀ ਕੁ ਰਲ ਗਈ ਰਲ ਗਈ, ਬਾਕੀ ਜੈ ਬਾਬੇ ਦੀ।
ਹਾਂ, ਆਹੋ, ਫਿਰ ਤੇਲ ਹੋਰ ਲਿਆਵਾਂਗੇ ਹਨਾ।
ਆਹੋ, ਫਿਰ ਤੇਲ ਦੇਖ ਲਾਂਗੇ ਹੋਰ ਲਿਆਇਆ, ਵੱਧ ਘੱਟ ਹੋਊਗਾ ਤਾਂ।
ਤੇ ਚਲੋ ਫਿਰ ਰਲਾ ਲਓ, ਮੈਂ ਕਹਿੰਦਾ ਹੋਏ ਤੇਲ ਥੋੜੀ ਨਾ ਜਾਵੇ ਬਾਅਦ ਚ। ਲੱਡੂ ਲੱਡੂ ਬਣਾਉਣੇ ਆ ਨੀ ਇਹਦੇ ਲੱਡੂ ਜੇ।
ਕੁਛ ਨੀ, ਮੈਂ ਕਿਹਾ ਲੱਡੂ ਹੀ ਬਣਾ ਲਾਂਗੇ, ਕੋਈ ਗੱਲ ਨੀ।
ਦੇਖਦੇ ਆ ਕੀ ਬਣਦਾ ਇਹਦਾ ਹੁਣ। ਸ਼ੱਕਰ ਪਈ ਜਾ ਰਹੀ ਹੁਣ ਇਹ 'ਚ ਸ਼ੱਕਰ।
ਸ਼ੱਕਰ ਵੀ ਮਹਿੰਗੀ ਹੋ ਗਈ, 100 ਰੁਪਏ ਕਿਲੋ।
ਹਾਂ, 100 ਰੁਪਏ ਕਿਲੋ ਸ਼ੱਕਰ ਮਿਲੀ ਹੈ ਜੀ।
90 ਰੁਪਏ ਗੁੜ, ਬਹੁਤ ਆ।
ਤੇ 100 ਰੁਪਏ ਸ਼ੱਕਰ। ਹੋਰ ਪਾ ਲਓ, ਪਾ ਲਓ ਯਾਰ, ਸ਼ੱਕਰ ਘੱਟ ਜਾਣੀ ਆ ਨੀ।
ਨਹੀਂ,
ਪਾਲਾ ਯਾਰ, ਇੱਕ ਰੁੱਗ ਹੋਰ ਪਾਲਾ, ਮੈਂ ਕਹਿੰਦਾ ਮਿੱਠੀ ਮਿੱਠੀ।
ਜ਼ਿਆਦਾ ਮਿੱਠਾ ਹੋ ਜਾਵੇ ਜ਼ਿਆਦਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਮਿੱਠਾ, ਸਗੋਂ ਵਧੀਆ ਬੰਨੀ ਹੋਰ। ਤੇਜ਼ ਮਿੱਠਾ ਸਹੀ ਰਹਿੰਦਾ।
ਅੱਛਾ, ਜਦੋਂ ਦੁਕਾਨ ਤੇ ਸੀ।
ਨਾਲ ਚਾਹ ਛਕੋ ਜੀ, ਚਾਹ। ਲੋ ਜੀ, ਉਹ ਰਲਾਈ ਜਾ ਰਹੀ ਹੈ। ਵਾਹ ਜੀ ਵਾਹ।
ਤੇ ਲੋ ਜੀ, ਅਲਸੀ ਸਾਡੀ ਹੁਣ ਰੈਡੀ ਆ, ਬਸ ਇਹਦੇ ਲੱਡੂ ਬਣਾਉਣੇ ਆ। ਚਲੋ ਦੇਖਦੇ ਆ। ਚਲੋ ਜੀ, ਚੈੱਕ ਕਰੋ ਜੀ, ਬੜੀ ਟੇਸਟੀ ਆ ਉਦਾਂ ਬਣੀ ਹੋਈ। ਦੇਖਣ ਨੂੰ ਬੜੀ ਟੇਸਟੀ।
ਭੋਗ ਲਾ ਲਿਆ।
ਭੋਗ ਤਾਂ ਲਾਏ ਤਾਂ ਵੈਸੇ ਦੇਖਣ ਨੂੰ ਦੇਖੋ ਇੰਨੀ ਟੇਸਟੀ ਲੱਗਦੀ ਤੇ ਖਾਣ 'ਚ ਵੀ ਕਿੰਨਾ ਮਜ਼ਾ ਆਉਂਦਾ ਹੋਊਗਾ। ਦੇਖੋ, ਛਕੋ ਜੀ। ਲੋ ਜੀ, ਹੁਣ ਲੱਡੂ ਬਣਦੇ ਪਏ ਆ, ਦੇਖੋ ਲੱਡੂ ਬਣਦੇ ਪਏ ਲੱਡੂ।
ਲੱਡੂ ਦਾ ਭੋਗ ਵੀ ਲਾਤਾ ਪਹਿਲਾਂ ਹੀ।
ਹਾਂ ਲੋ ਜੀ, ਛਕੋ ਜੀ। ਫਾਈਨਲੀ ਅੱਜ ਦਾ ਬਲੌਗ ਕਿੱਦਾਂ ਦਾ ਲੱਗਾ, ਜਰੂਰ ਕਮੈਂਟ ਕਰ ਦੱਸਿਓ। I hope ਵਧੀਆ ਲੱਗਾ ਹੋਊਗਾ, ਤਾਂ ਜਰੂਰ ਚੈਨਲ ਤੇ ਜਿਹੜੇ ਨਵੇਂ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਜ ਤੁਸੀਂ ਦੇਖ ਲਿਆ ਮੌਸਮ ਕਿੰਨਾ ਵਧੀਆ ਹੋਇਆ ਵਾ, ਬਿਲਕੁਲ ਨਜ਼ਾਰੇ ਵਾਲਾ ਮੌਸਮ ਹੋਇਆ, ਬੱਦਲ ਹੋਇਆ ਵਾ। ਪਹਿਲਾਂ ਥੋੜੀ ਹਵਾ ਜਿਹੀ ਵਗਦੀ ਸੀ, ਥੋੜੀ ਭੱਜ ਦੌੜ ਲੱਗੀ, ਕੱਪੜੇ ਕੁਪੜੇ ਇਕੱਠੇ ਕੀਤੇ ਸਾਰੇ, ਉੱਪਰ ਫੋਲੇ ਹੋਏ ਸੀ। ਤੇ I hope ਤੁਹਾਨੂੰ ਵੀ ਸਾਡੇ ਬਲੌਗ ਵਧੀਆ ਲੱਗਦੇ ਆ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਠੀਕ ਆ। ਨਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਸੀਂ ਬਹੁਤ ਵਧੀਆ ਪਿਆਰ ਦਿੰਦੇ ਆ। ਸਾਰੇ ਜਣੇ ਆਉਂਦੇ ਆ, ਮੈਂ ਦੇਖਦਾ ਕਈ ਅਨਨੋਨ ਸਬਸਕ੍ਰਾਈਬਰ ਵੀ ਆਉਂਦੇ ਆ, ਤੁਸੀਂ ਵੀਡੀਓ ਨੂੰ ਦੇਖਦੇ ਆ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਕੋਈ ਏਦਾਂ ਬਿੱਲ ਨਹੀਂ ਹੋਣਾ ਤੇ ਨਾ ਤੁਹਾਨੂੰ ਕੋਈ ਇੰਨਾ ਖਰਚਾ ਪੈਣਾ ਵਾ, ਬਸ ਫਿਰ ਕੋਈ ਚੈਨਲ ਸਬਸਕ੍ਰਾਈਬ ਕਰਨਾ, ਇੱਕ ਲਾਈਕ ਕਰ ਦਿਆ ਕਰੋ, ਬਸ ਇੱਕ ਮੋਟੀਵੇਸ਼ਨ ਮਿਲਦੀ, ਵਧੀਆ ਲੱਗਦਾ ਕਿ ਹਾਂ ਵੀ ਤੁਹਾਨੂੰ ਚੀਜ਼ ਵਧੀਆ ਲੱਗੀ ਆ, ਹਨਾ। ਤੇ ਜਰੂਰ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਬਾਕੀ ਤੇ ਮੈਂ ਕਿਹਾ ਚਲੋ ਅੱਜ ਬਲੌਗ ਐਂਡ ਪਹਿਲਾਂ ਹੀ ਕਰ ਦਈਏ, ਕਿਉਂਕਿ ਰਾਤ ਉਦਣ ਤੁਸੀਂ ਦੇਖੇ ਦੋ ਕੁ ਬਲੌਗ ਹੋਏ ਆ, ਐਂਡ ਨਹੀਂ ਕਰ ਹੋਇਆ, ਹਨੇਰਾ ਚਾਰਾ ਹੋਇਆ ਤਾਂ, ਕਿਉਂਕਿ ਟਾਈਮਿੰਗ ਦਾ ਥੋੜਾ ਇਸ਼ੂ ਹੋ ਜਾਂਦਾ ਵਾ, ਹਨਾ। ਵੀਡੀਓ ਐਡਿਟ ਕਰਨ ਨੂੰ ਵੀ ਟਾਈਮ ਲੱਗਦਾ ਵਾ ਤੇ ਬਾਕੀ ਥੰਬਨੇਲ ਬਣਾਉਣ ਨੂੰ ਵੀ ਟਾਈਮ ਲੱਗਦਾ ਵਾ, ਤੇ ਇਸ ਕਰਕੇ ਬਲੌਗ ਨੂੰ ਜਰੂਰ ਪਿਆਰ ਦੇ ਦਿਆ ਕਰੋ, ਠੀਕ ਹੈ ਨਾ। ਤੇ ਬਾਕੀ ਮੈਂ ਹੋ ਸਕਿਆ ਸਾਗ ਬਣੇ ਦੀ ਕਲਿੱਪ ਲਾ ਦੂੰਗਾ, ਕਿਉਂਕਿ ਮੀਂਹ ਆ ਗਿਆ ਸੀ ਤਾਂ ਆਪਾਂ ਕਿਹਾ ਚਲੋ ਪਹਿਲਾਂ ਪਿੰਨੀਆਂ ਬਣਾ ਲੈਂਦੇ ਆ। ਸਾਗ ਹਰੇ ਚਾੜਿਆ ਹੋਣਾ, ਐ ਨਹੀਂ ਪਤਾ ਨਹੀਂ। ਮੈਂ ਤਾਂ ਇੱਧਰ ਸਾਈਡ ਆਇਆ ਸੀ, ਖੇਤਾਂ ਵਾਲੀ ਸਾਈਡ, ਮੰਮੀ ਨਾਲ ਥੋੜਾ ਕੰਮ ਕਰਾਉਣਾ ਸੀ। ਤੇ ਗਾਈਂ, ਤੁਹਾਨੂੰ ਪਤਾ ਗਾਈਆਂ ਨੂੰ ਵੀ ਪੱਠੇ ਪੁੱਠੇ ਪਾਉਣੇ ਹੁੰਦੇ ਨਾ, ਮੌਸਮ ਦਾ ਕੋਈ ਭਰੋਸਾ ਨਹੀਂ ਹੈਗਾ। ਤੇ ਆਈ ਚਲੋ ਤੁਹਾਡਾ ਬਹੁਤਾ ਹੁਣ ਟਾਈਮ ਨਹੀਂ ਬਰਬਾਦ ਕਰਦੇ, ਤੇ ਇੱਦਾਂ ਹੀ ਅੱਜ ਦੇ ਬਲੌਗ ਨੂੰ ਇੱਥੇ ਕਰਦੇ ਐਂਡ। ਮਿਲਾਂਗੇ ਨੈਕਸਟ ਬਲੌਗ 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਠੀਕ ਆ ਜੀ। ਤੇ ਜਰੂਰ ਦੱਸਿਓ ਤੁਹਾਨੂੰ ਨੈਕਸਟ ਕਿੱਥੇ ਜਾਈਏ, ਕਿੱਥੇ ਦਾ ਬਲੌਗ ਬਣਾਈਏ, ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ, ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਜੀ।